ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ DK ਪੰਜਾਬ News, ਮੈਂ ਹਾਂ ਪੱਤਰਕਾਰ ਦਰਸ਼ਨ ਖਾਨ। ਜਿਵੇਂ ਕਿ ਤੁਹਾਨੂੰ ਦੱਸ ਦਈਏ ਕਿ ਅ, ਅ, ਜਿਹੜਾ ਓਵਰ ਬ੍ਰਿਜ ਹੈ, ਉਸ ਨੂੰ ਦੋ ਮਹੀਨੇ ਦੇ ਲਈ ਪ੍ਰਸ਼ਾਸਨ ਵੱਲੋਂ ਬੰਦ ਕੀਤਾ ਗਿਆ ਕਿ ਓਵਰ ਬ੍ਰਿਜ ਦੀ ਕਿਸੇ ਕੰਪਨੀ ਵੱਲੋਂ ਰਿਪੇਅਰ ਕੀਤੀ ਜਾ ਰਹੀ ਹੈ। ਉਸ ਰਿਪੇਅਰ ਨੂੰ ਜਿਹੜਾ ਸਮਾਂ ਲੱਗਣਾ, ਉਹ ਦੋ ਮਹੀਨੇ ਦਾ ਲੱਗਣਾ। ਤਸਵੀਰਾਂ ਤੁਹਾਡੇ ਨਾਲ ਸਾਂਝੇ ਕਰਨ ਦੇ ਤੇ ਲੱਗੇ ਹੋਏ ਨੇ ਕਿ ਤੇ ਜੇ ਕੁਝ ਮੁਲਾਜ਼ਮ ਨੇ, ਜਿਵੇਂ ਕਿ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਫ- ਪੁਲ ਨੂੰ ਗੱਭੋਂ ਕੱਟਿਆ ਜਾ ਰਿਹਾ, ਉਸ ਨੂੰ ਕੱਟ ਕੇ ਉਸ ਦੇ ਵਿੱਚ ਦੀ ਜਿਹੜੀ ਰਿਪੇਅਰ ਆ, ਉਹ ਕੀਤੀ ਜਾ ਰਹੀ ਹੈ। ਪੁਲ ਬਿਲਕੁਲ ਬੰਦ ਕੀਤਾ ਗਿਆ ਪ੍ਰਸ਼ਾਸਨ ਵੱਲੋਂ। ਜਿਹੜਾ ਫੁਹਾਰਾ ਚੌਂਕ ਤੋਂ ਲੈ ਕੇ ਅੰਡਰਬ੍ਰਿਜ ਨੂੰ, ਦੋਵੇਂ ਅੰਡਰਬ੍ਰਿਜਾਂ ਨੂੰ ਰਸਤਾ ਦਿੱਤਾ ਗਿਆ ਤੇ ਜਿਹੜੀ ਪੂਰੀ ਟ੍ਰੈਫਿਕ ਹੈ, ਜਾਂ ਜਾਂ ਫਿਰ ਪਟਿਆਲਾ ਬਾਈਪਾਸ ਦੇ ਉੱਪਰੋਂ ਜਿਹੜਾ ਪੁਲ ਦੋ ਲੱਗੇ ਹੋਏ ਨੇ, ਓਵਰਬ੍ਰਿਜ ਉਧਰਲੇ ਨੇ, ਜਾਂ ਫਿਰ ਬੰਦੇ ਨੇ ਪਟਿਆਲੇ ਜਾਣਾ ਤਾਂ ਬਾਹਰ ਦੀ ਬਾਹਰ ਜਾ ਸਕਦਾ ਹੈ, ਕਿਉਂਕਿ ਪੁਲ ਆ, ਅ, ਬਾਜ਼ਾਰ ਦੇ ਅੰਦਰ ਦੀ ਜਿਹੜਾ ਰਸਤਾ ਹੈ, ਉਹ ਬਲੌਕ ਕੀਤਾ ਗਿਆ ਗਗਨ ਚੌਂਕ ਤੋਂ ਲੈ ਕੇ ਫੁਹਾਰਾ ਚੌਂਕ ਤੱਕ। ਫੁਹਾਰਾ ਚੌਂਕ ਤੋਂ ਅੰਡਰਬ੍ਰਿਜ ਸਾਈਡ ਨੂੰ ਦੋਵੇਂ ਸਾਈਡਾਂ ਖੋਲ੍ਹੀਆਂ ਗਈਆਂ ਨੇ। ਜਿਵੇਂ ਕਿ ਪ੍ਰਸ਼ਾਸਨ ਦੇ ਅਧਿਕਾਰੀਆਂ ਨੇ ਦੱਸਿਆ ਕਿ ਜਿਹੜਾ ਛੋਟਾ ਅੰਡਰਬ੍ਰਿਜ ਹੈ, ਉਸ ਦੇ ਵਿੱਚ ਨੂੰ ਛੋਟੇ ਵਹੀਕਲ ਹੀ ਜਾਣ, ਕਿਉਂਕਿ ਉਹ ਉੱਥੇ ਵੱਡੇ ਵਹੀਕਲ ਜਾਣਗੇ ਤਾਂ ਉੱਥੇ ਜਾਮ ਲੱਗਣ ਦਾ ਖਤਰਾ, ਕਿਉਂਕਿ ਰੋਡ ਜਾਮ ਹੋਣ ਦਾ ਖਤਰਾ ਹੈ, ਕਿਉਂਕਿ ਉੱਥੇ ਛੋਟੇ ਵਹੀਕਲਾਂ ਦੀ ਜਿਹੜੀ ਆਵਾਜਾਈ ਹੈ, ਉਹ ਬਹੁਤ ਜ਼ਿਆਦਾ, ਫੋਰ ਵੀਲਰ ਛੋਟੇ ਅ, ਤੇ ਗੱਡੀਆਂ ਜਿਵੇਂ ਕਿ ਅ, ਬਾਈਕਾਂ, ਸਕੂਟਰੀਆਂ ਵਗੈਰਾ, ਤੇ ਜਿਹੜੀ ਵੱਡੀ ਵਹੀਕਲ ਹੈ, ਕੋਈ ਟਰੱਕ ਲੰਘਣਾ ਜਾਂ ਬੱਸ ਲੰਘਣੀ ਹੈ, ਉਸ ਦੇ ਲਈ ਪਰਲਾ ਦੂਜਾ ਅੰਡਰਬ੍ਰਿਜ ਪ੍ਰਸ਼ਾਸਨ ਵੱਲੋਂ ਜਿਹੜਾ ਪਹਿਲਾਂ ਪਿੱਛੇ ਬਣਾਇਆ ਗਿਆ ਸੀ, ਉਹ ਪਰਲਾ ਉੱਥੋਂ ਨੂੰ ਲੰਘਣ ਦੀ ਇੱਕ ਪ੍ਰਸ਼ਾਸਨ ਵੱਲੋਂ ਵੀ ਅਪੀਲ ਹੈ ਲੋਕਾਂ ਨੂੰ ਕਿ ਉੱਥੇ ਦੀ ਲੰਘਿਆ ਜਾਵੇ। ਪਰ ਦੇਖਣਾ ਇਹ ਹੋਵੇਗਾ, ਅੱਗੇ ਬਰਸਾਤ ਦਾ ਮੌਸਮ ਆ ਰਿਹਾ। ਬਰਸਾਤ ਦੇ ਮੌਸਮ ਦੇ ਵਿੱਚ ਦੋਵੇਂ ਓਵਰ ਅੰਡਰਬ੍ਰਿਜ ਨੇ ਜਿਹੜੇ, ਉੱਥੇ ਪਾਣੀ ਭਰ ਜਾਂਦਾ, ਕਿਉਂਕਿ ਅਗਰ ਉੱਥੇ ਦਾ ਵੀ ਇੰਤਜ਼ਾਮ ਪ੍ਰਸ਼ਾਸਨ ਨੇ ਸਹੀ ਕੀਤਾ, ਨਹੀਂ ਕੀਤਾ, ਇਹਦਾ ਬਾਰਿਸ਼ ਆਉਣ ਤੋਂ ਬਾਅਦ ਹੀ ਪਤਾ ਲੱਗੇਗਾ। ਲੇਕਿਨ ਫਿਲਹਾਲ ਟ੍ਰੈਫਿਕ ਉੱਥੇ ਦੀ ਲੰਘ ਰਹੀ ਹੈ। ਉੱਥੇ ਦੀ ਟ੍ਰੈਫਿਕ, ਜਿਵੇਂ ਕਿ ਪਿਛਲੇ ਸਾਲ ਜਿਹੜਾ ਉੱਥੇ ਦਸ ਦਸ ਫੁੱਟ ਪਾਣੀ ਭਰ ਗਿਆ ਸੀ, ਉਸ ਦੇ ਲਈ ਵੀ ਪ੍ਰਸ਼ਾਸਨ ਨੂੰ ਅਪੀਲ ਹੈ ਲੋਕਾਂ ਵੱਲੋਂ ਵੀ, ਜਿਨ੍ਹਾਂ ਨੇ ਸਾਨੂੰ ਫੋਨ ਕਰਕੇ ਕਿਹਾ, ਜਾਂ ਜਿਨ੍ਹਾਂ ਦੇ ਨਾਲ ਸਾਡੀ ਗੱਲ ਹੋਈ ਹੈ, ਉਹ ਕਹਿੰਦੇ ਨੇ ਕਿ ਜਿਹੜੇ ਪ- ਪੁਲਾਂ ਦੇ ਪਰਲੇ ਜਮੇ ਉਹ ਪਾਣੀ ਨਾਲ ਭਰ ਜਾਂਦੇ ਨੇ, ਕਿ ਅਗਰ ਉਹ ਪਾਣੀ ਉੱਥੇ ਭਰ ਜਾਏਗਾ ਤਾਂ ਸ਼ਹਿਰ ਨਾਲ ਤੇ ਜਿਹੜੇ ਸਾਈਡਾਂ ਤੇ ਕਲੋਨੀਆਂ ਹੈ ਜਾਂ ਪਿੰਡ ਨੇ, ਉਹਨਾਂ ਦਾ ਜਿਹੜੀ ਆਵਾਜਾਈ ਹੈ ਇੱਕ ਟੁੱਟ ਸਕਦੀ ਹੈ। ਇਸੇ ਕਰਕੇ ਲੋਕਾਂ ਵੱਲੋਂ ਵੀ ਪ੍ਰਸ਼ਾਸਨ ਨੂੰ ਅਪੀਲ ਹੈ ਕਿ ਅੱਗੇ ਬਾਰਿਸ਼ ਦੇ ਦਿਨ ਆ ਰਹੇ ਨੇ, ਕਿ ਬਾਰਿਸ਼ਾਂ ਤੋਂ ਪਹਿਲਾਂ ਪਹਿਲਾਂ ਉਸ ਅੰਡਰਬ੍ਰਿਜ ਦੇ ਜਿਹੜਾ ਪਾਣੀ ਭਰਦਾ, ਉਸ ਦਾ ਵੀ ਇੰਤਜ਼ਾਮ ਕੀਤਾ ਜਾਵੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਜਿਹੜਾ ਓਵਰ ਬ੍ਰਿਜ ਹੈ, ਜਿਹੜਾ ਰੇਲਵੇ ਦੇ ਓਵਰ ਬ੍ਰਿਜ ਹੈ, ਗਗਨ ਚੌਂਕ ਤੋਂ ਲੈ ਕੇ ਫੁਹਾਰਾ ਚੌਂਕ ਨੂੰ ਮਿਲਾਉਂਦਾ ਜਿਹੜਾ ਆਪਸ ਦੇ ਵਿੱਚ, ਉਸ ਨੂੰ ਦੋ ਮਹੀਨੇ ਦੇ ਲਈ ਬੰਦ ਕੀਤਾ, ਕਿਉਂਕਿ ਇਸੇ ਦੋ ਮਹੀਨੇ ਦੇ ਵਿੱਚ ਬਹੁਤ ਜ਼ਿਆਦਾ ਬਾਰਿਸ਼ਾਂ ਪੈਣ ਦੀ ਵੀ ਸੰਭਾਵਨਾ ਹੁੰਦੀ ਹੈ। ਬਰਸਾਤ ਦੇ ਦਿਨ ਹੁੰਦੇ ਨੇ ਕਿ ਬਾਰ ਬਾਰਿਸ਼ਾਂ ਦੇ ਕਾਰਨ ਜਿਹੜੇ ਅੰਡਰਬ੍ਰਿਜ ਭਰਦੇ ਨੇ, ਉਸੇ ਨੂੰ ਲੈ ਕੇ ਲੋਕਾਂ ਵੱਲੋਂ ਅਪੀਲ ਹੈ ਪ੍ਰਸ਼ਾਸਨ ਨੂੰ ਕਿ ਕਿਤੇ ਇਹ ਨਾ ਮੌਕੇ ਤੇ ਅ, ਹੋਵੇ। ਲੋਕ ਜੋ ਕਹਿੰਦੇ ਨੇ, ਅਸੀਂ ਲੋਕਾਂ ਦੀ ਆਵਾਜ਼ ਤੁਹਾਡੇ ਤੱਕ ਪਹੁੰਚਾ ਰਹੇ ਹਾਂ, ਪ੍ਰਸ਼ਾਸਨ ਤੱਕ ਪਹੁੰਚਾ ਰਹੇ ਹਾਂ ਕਿ ਜਿਹੜਾ ਉੱਥੇ ਪ- ਉੱਥੇ ਜਿਹੜਾ ਪਾਣੀ ਭਰਦਾ, ਉਸ ਪਾਣੀ ਭਰਨ ਜਿਹੜੇ ਭਰੇ ਹੋਏ ਪਾਣੀ ਨੂੰ ਉਸ ਨੂੰ ਪਹਿਲਾਂ ਤੋਂ ਹੀ ਉਸ ਦਾ ਇੰਤਜ਼ਾਮ ਕੀਤਾ ਜਾਵੇ।